ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਵਾਲੇ ਜਿਹੜੇ ਸੂਟ ਦਿਖਾਉਣ ਜਾ ਰਹੇ ਹਾਂ, ਇਹ ਵਾਲੇ ਸੂਟ ਕਾਟਨ ਦਾ ਸਟੱਫ ਰਹੂਗਾ, ਵੱਖ-ਵੱਖ ਤਰ੍ਹਾਂ ਦਾ ਫੈਬਰਿਕ ਰਹੇਗਾ ਤੇ ਇਹ ਵਾਲੇ ਸੂਟ ਅਸੀਂ ਖੁਦ ਰੈਡੀ ਕੀਤੇ ਹੋਏ ਨੇ ਤੇ ਇਹ ਆਫਰ ਤੇ ਸੂਟ ਰਹਿਣਗੇ। ਜਿਹੜੇ ਇਹ ਸੂਟ ਦਾ ਵਰਕ ਚੈੱਕ ਕਰੋ। ਪਹਿਲਾ ਸੂਟ ਆ, ਇਹਦਾ ਗਲ ਰਹੇਗਾ, ਆ ਇਹਦਾ ਘੇਰਾ ਰਹੇਗਾ, ਇਹ ਵਾਲੀ ਇਹਦੇ ਬਾਜੂ ਰਹੇਗੀ। ਦੂਸਰਾ ਸੂਟ ਬਲੈਕ ਕਲਰ 'ਚ ਹੈ, ਇਹਦਾ ਘੇਰੇ ਦਾ ਵਰਕ ਹੈ, ਦੂਸਰੀ ਸਾਈਡ ਇਹਦੇ ਬਾਜੂ ਦਾ ਵਰਕ ਹੈ। ਤੀਸਰਾ ਵਾਲਾ ਇਹ ਵਾਲਾ ਸੂਟ ਫਰੋਜ਼ੀ ਕਲਰ ਹੈ, ਪਿੰਕ ਰੰਗ ਦੀ ਕਢਾਈ ਕਰੀ ਹੋਈ ਹੈ ਉੱਪਰ, ਇਹਦੀ ਬਾਹਾਂ ਰਹਿਣਗੀਆਂ ਡਾਰਕ। ਇਹ ਵਾਲਾ ਇਹਦਾ ਘੇਰਾ ਹੈ, ਆਹ ਵਾਲੀ ਇਹਦੇ ਬਾਜੂ ਹੈ। ਆਹ ਬਲੈਕ ਕਲਰ ਚ ਸੂਟ ਆ, ਇਹਦੇ ਘੇਰੇ ਤੇ ਫਲਾਵਰ ਬਣੇ ਹੋਏ ਨੇ ਦੋਨੋਂ ਸਾਈਡ। ਆ ਇਹਦੇ ਬਾਜੂ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਆਹ ਵਾਲਾ ਵਾਈਟ ਕਲਰ ਦਾ ਸੂਟ, ਮੂਹਰਲੇ ਪੱਲੇ 'ਚ ਸਾਰੇ ਬੂਟੀ ਰਹੇਗੀ। ਆ ਇਹਦੇ ਪੌਂਚੇ ਰਹਿਣਗੇ, ਆ ਇਹਦੀ ਬਾਹਾਂ ਰਹਿਣਗੀਆਂ। ਆ ਐਸ ਕੇ ਦੀ ਕਰਸ਼ ਕਾਟਨ ਆ ਗਈ। ਦੂਸਰਾ ਕਲਰ ਇਹਦਾ ਆਹ ਵਾਲਾ।
ਜਿਹੜੀ ਵੀ ਮੇਰੀ ਭੈਣ ਨੂੰ ਜਿਹੜੇ ਵੀ ਕਲਰ ਦਾ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp number ਤੇ ਆਰਡਰ ਦੇ ਸਕਦੇ ਹੋ। WhatsApp number ਸਾਡਾ ਸਕਰੀਨ ਤੇ ਸ਼ੋ ਹੋ ਰਿਹਾ। ਇਹ ਵਾਲੇ ਦੋ ਸੂਟ ਮੈਚਿੰਗ ਰਹਿਣਗੇ, ਵਾਈਟ ਸਲਵਾਰਾਂ ਰਹਿਣਗੀਆਂ, ਲਾਈਨ ਵਾਲੀ ਸ਼ਰਟ ਰਹੇਗੀ। ਇਹ ਵਾਲਾ ਘੇਰਾ ਆ ਗਿਆ, ਆਹ ਵਾਲੇ ਬਾਜੂ ਆ ਗਈ, ਆਹ ਬਾਟਮ ਹੈ ਇਹਦੇ ਨਾਲ ਕਾਟਨ ਦੀ। ਸਾਰਾ ਸਕੇ ਦਾ ਸਟੱਫ ਰਹੇਗਾ। ਦੂਸਰਾ ਸੂਟ ਪੈਨਲ ਹੈ, ਐਦਾ ਫਲਾਵਰ ਬਣਿਆ ਹੋਇਆ, ਉੱਪਰ ਪੈਨਲ ਪਿਆ ਹੋਇਆ। ਇਧਰ ਬਾਜੂ ਆ ਗਈ, ਨੀਚੇ ਕੱਟ ਵਰਕ ਹੋਇਆ ਹੋਇਆ। ਆ ਇਹਦੀ ਬਾਟਮ ਹੈ। ਜਿਹੜੀ ਵੀ ਮੇਰੀ ਭੈਣ ਨੂੰ ਜਿਹੜੇ ਵੀ ਕਲਰ ਦਾ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ।